ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਅਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪ੍ਰਦੇਸ਼। ਦੋਸਤੋ, ਮੈਂ ਹਾਲ ਹੀ ਵਿੱਚ ਇੱਕ ਸੋਸ਼ਲ ਮੀਡੀਆ ਪੋਸਟ ਪੜ੍ਹੀ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਜਾਪਾਨੀ ਭਾਰਤੀਆਂ ਨੂੰ ਆਪਣੇ ਘਰ ਕਿਉਂ ਨਹੀਂ ਬੁਲਾਉਂਦੇ। ਭਾਰਤ ਦਾ ਇੱਕ ਵਿਅਕਤੀ ਜਾਪਾਨ ਵਿੱਚ ਜਾਂਦਾ ਆ, ਉੱਥੇ ਉਹਦੇ ਬਹੁਤ ਸਾਰੇ ਦੋਸਤ ਬਣ ਜਾਂਦੇ ਨੇ, ਪਰ ਕੋਈ ਵੀ ਜਾਪਾਨੀ ਦੋਸਤ ਉਹਨੂੰ ਆਪਣੇ ਘਰ ਨਹੀਂ ਬੁਲਾਉਂਦਾ। ਕਿਉਂ ਨਹੀਂ ਬੁਲਾਉਂਦਾ? ਉਹ ਕਹਿੰਦੇ ਨੇ ਕਿ ਸਾਨੂੰ ਭਾਰਤ ਦਾ ਜਿਹੜਾ ਇਤਿਹਾਸ ਸਿਖਾਇਆ ਜਾਂਦਾ ਆ, ਸਕੂਲਾਂ 'ਚ ਪੜ੍ਹਾਇਆ ਜਾਂਦਾ ਆ, ਪਰ ਪ੍ਰੇਰਨਾ ਲਈ ਨਹੀਂ, ਚੇਤਾਵਨੀ ਲਈ। ਉਸ ਪੋਸਟ ਵਿੱਚ ਇੱਕ ਜਾਪਾਨੀ ਦੋਸਤ ਨੇ ਆਪਣੇ ਭਾਰਤੀ ਦੋਸਤ ਨੂੰ ਕਿਹਾ ਕਿ ਅੰਗਰੇਜ਼ਾਂ ਤੇ ਮੁਗਲਾਂ ਨੇ ਭਾਰਤ ਉੱਤੇ ਰਾਜ ਕੀਤਾ, ਇਹ ਇਸ ਲਈ ਨਹੀਂ ਕਿ ਉਹ ਸ਼ਕਤੀਸ਼ਾਲੀ ਸਨ, ਸਗੋਂ ਇਸ ਲਈ ਕਿ ਤੁਹਾਡੇ ਆਪਣੇ ਹੀ ਲੋਕਾਂ ਨੇ ਆਪਣੀ ਆਤਮਾ ਵੇਚ ਦਿੱਤੀ, ਆਤਮਾ ਗਵਾ ਲਈ, ਜੋ ਲਾਭ ਵਾਸਤੇ, ਅਹੁਦੇ ਲਈ ਜਾਂ ਡਰ ਦੇ ਕਾਰਨ ਆਪਣੇ ਹੀ ਭਰਾਵਾਂ ਨਾਲ ਧੋਖਾ ਕਰ ਬੈਠੇ। ਜਲਿਆਂਵਾਲੇ ਬਾਗ ਵਿੱਚ ਜਨਰਲ ਡਾਇਰ ਨੇ ਗੋਲੀ ਨਹੀਂ ਚਲਾਈ, ਉਹਨੇ ਤਾਂ ਹੁਕਮ ਦਿੱਤਾ ਸੀ, ਪਰ ਟ੍ਰਿਗਰ ਜਿਹੜੇ ਨੇ ਉਹ ਕਿਹਨਾਂ ਨੇ ਦਬਾਏ? ਉਹ ਭਾਰਤੀਆਂ ਨੇ ਹੀ ਦਬਾਏ, ਗੋਲੀਆਂ ਭਾਰਤੀਆਂ ਨੇ ਚਲਾਈਆਂ, ਤੁਹਾਡੇ ਆਪਣੇ ਲੋਕਾਂ ਨੇ ਚਲਾਈਆਂ। ਚੰਦਰ ਸ਼ੇਖਰ ਆਜ਼ਾਦ ਨਾਲ ਧੋਖਾ ਵੀ ਭਾਰਤੀਆਂ ਨੇ ਕੀਤਾ ਤੇ ਸ਼ਹੀਦ ਭਗਤ ਸਿੰਘ ਦੀ ਫਾਂਸੀ ਜਿਹੜੀ ਸੀ ਉਹ ਰੋਕੀ ਜਾ ਸਕਦੀ ਸੀ, ਪਰ ਉਹਦੇ ਲਈ ਕੋਈ ਪੈਰਵਾਈ ਨਹੀਂ ਕੀਤੀ ਗਈ। ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਨੇ ਕੋਈ ਵੀ ਪੈਰਵਾਈ ਨਹੀਂ ਕੀਤੀ ਕਿ ਸ਼ਹੀਦ ਭਗਤ ਸਿੰਘ ਦੀ ਫਾਂਸੀ ਰੋਕੀ ਜਾਵੇ, ਸ਼ਹੀਦ ਭਗਤ ਸਿੰਘ ਨੂੰ ਬਚਾਇਆ ਜਾ ਸਕੇ। ਇਹ ਸਾਰੇ ਪ੍ਰਸ਼ਨ ਭਾਰਤੀ ਗਦਾਰਾਂ ਦੀ ਯਾਦ ਦਿਵਾਉਂਦੇ ਨੇ। ਜਾਪਾਨੀ ਦੋਸਤ ਦਾ ਸਵਾਲ ਵਾਜਬ ਸੀ। ਜਦੋਂ 10,000 ਅੰਗਰੇਜ਼ 30 ਕਰੋੜ ਭਾਰਤੀਆਂ ਤੇ ਰਾਜ ਕਰ ਸਕਦੇ ਨੇ, ਤਾਂ ਗਲਤੀ ਕਿੱਥੇ ਆ? ਉਹ ਕਹਿੰਦਾ, ਤੁਹਾਡੀ ਗੁਲਾਮੀ ਸਰੀਰ ਦੀ ਨਹੀਂ, ਆਤਮਾ ਦੀ ਹੈ। ਅਤੇ ਇਹ ਕਹਾਣੀ ਅੱਜ ਵੀ ਸੱਚ ਲੱਗਦੀ ਹੈ, ਜਦੋਂ ਅਸੀਂ ਆਪਣੇ ਫਾਇਦੇ ਵਾਸਤੇ ਸੌਦਾ ਕਰ ਲੈਂਦੇ ਹਾਂ, ਆਪਣੀ ਆਤਮਾ ਨੂੰ ਵੇਚ ਦਿੰਦੇ ਹਾਂ, ਆਪਣਿਆਂ ਦੇ ਨਾਲ ਗਦਾਰੀ ਕਰਦੇ ਹਾਂ। ਪਰ ਜਾਪਾਨੀਆਂ ਨੂੰ ਸਾਡਾ ਸਿਰਫ ਇਹ ਕਾਲਾ ਇਤਿਹਾਸ ਹੀ ਨਹੀਂ ਪੜ੍ਹਨਾ ਚਾਹੀਦਾ, ਸਗੋਂ ਉਹਨਾਂ ਨੂੰ ਸਾਡੇ ਸੂਰਮਿਆਂ ਦਾ ਇਤਿਹਾਸ ਵੀ ਪੜ੍ਹਨਾ ਚਾਹੀਦਾ ਹੈ, ਜਿਨ੍ਹਾਂ ਨੇ ਇਸ ਮਿੱਟੀ ਨੂੰ ਮਾਣ ਬਖਸ਼ਿਆ। ਤੱਤੀ ਤਵੀ ਤੇ ਬੈਠਣ ਵਾਲੇ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਮਨੁੱਖਤਾ, ਸੱਚਾਈ ਤੇ ਮਾਨਵ ਅਧਿਕਾਰਾਂ ਦੀ ਰਾਖੀ ਦੇ ਲਈ ਆਪਣਾ ਜੀਵਨ ਨਿਛਾਵਰ ਕਰ ਦਿੱਤਾ। ਮਾਨਵ ਅਧਿਕਾਰਾਂ ਦੀ ਰੱਖਿਆ ਦੇ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਕਲਮ ਕਰਵਾ ਲਿਆ, ਸ਼ਹਾਦਤ ਦਿੱਤੀ। ਇਹ ਮਨੁੱਖਤਾ ਦਾ ਸਭ ਤੋਂ ਵੱਡਾ ਉਦਾਹਰਨ ਸੀ। ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣੇ ਚਾਰੇ ਪੁੱਤਰ ਵਾਰ ਦਿੱਤੇ, ਸਾਰਾ ਪਰਿਵਾਰ ਵਾਰ ਦਿੱਤਾ ਕੌਮ ਤੇ ਧਰਮ ਲਈ, ਤੇ ਉਹਨਾਂ ਨੇ ਕਿਹਾ ਸੀ, "ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਉਹਨਾਂ ਸਿੰਘਾਂ ਦੀ ਕੁਰਬਾਨੀ ਵੀ ਜਾਪਾਨੀ ਲੋਕਾਂ ਨੂੰ ਪੜ੍ਹਨੀ ਚਾਹੀਦੀ ਹੈ, ਜਿਨ੍ਹਾਂ ਨੇ ਬੰਦ-ਬੰਦ ਕਟਵਾਇਆ, ਪੁੱਠੀਆਂ ਖੱਲਾਂ ਲੁਹਾਈਆਂ, ਦੇਗਾਂ 'ਚ ਉਬਾਲੇ ਗਏ, ਚਰਖੜੀਆਂ ਤੇ ਚੜ੍ਹੇ, ਛੋਟੀ ਉਮਰ ਦੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣ ਦਿੱਤੇ ਗਏ। ਸ਼ਹੀਦ ਭਗਤ ਸਿੰਘ, ਜਿਨ੍ਹਾਂ ਨੇ 23 ਸਾਲ ਦੀ ਉਮਰ ਵਿੱਚ ਫਾਂਸੀ ਦੇ ਤਖਤੇ ਤੇ ਹੱਸਦੇ ਹੋਏ ਕਦਮ ਰੱਖਿਆ। ਸ਼ਹੀਦ ਊਧਮ ਸਿੰਘ, ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦਾ ਬਦਲਾ ਲੈਣ ਲਈ ਦੁਨੀਆ ਨੂੰ ਯਾਦ ਕਰਵਾ ਦਿੱਤਾ ਕਿ ਭਾਰਤੀ ਲੋਕ ਅਣਖ ਤੇ ਗੈਰਤ ਦੇ ਲਈ ਸੱਤ ਸਮੁੰਦਰਾਂ ਤੋਂ ਪਾਰ ਜਾ ਕੇ ਵੀ ਵੈਰੀ ਨੂੰ ਖਤਮ ਕਰ ਸਕਦੇ ਨੇ। ਅਤੇ ਹੋਰ ਅਣਗਿਣਤ ਸ਼ਹੀਦ, ਲੱਖਾਂ ਨੌਜਵਾਨ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਪਰ ਕਦੇ ਵੈਰੀ ਅੱਗੇ ਸਿਰ ਨਹੀਂ ਝੁਕਾਇਆ। ਇਹ ਵੀ ਤਾਂ ਭਾਰਤ ਦਾ ਇਤਿਹਾਸ ਹੈ। ਉਹ ਇਤਿਹਾਸ ਜੋ ਜਾਪਾਨ, ਯੂਰਪ ਅਤੇ ਪੱਛਮ ਦੇ ਕਿਸੇ ਸਕੂਲ ਵਿੱਚ ਨਹੀਂ ਪੜ੍ਹਾਇਆ ਜਾਂਦਾ। ਹਾਂ, ਸਾਡੇ ਵਿੱਚ ਗਦਾਰ ਵੀ ਨੇ। ਇੰਨੀ ਵੱਡੀ ਆਬਾਦੀ ਵਾਲੇ ਦੇਸ਼ ਦੇ ਵਿੱਚ ਜਿੱਥੇ ਗਦਾਰ ਨੇ, ਉੱਥੇ ਕੁਰਬਾਨੀਆਂ ਕਰਨ ਵਾਲੇ ਲੋਕ ਵੀ ਨੇ। ਭਾਰਤ ਦੀ ਧਰਤੀ ਨੇ ਅਜਿਹੇ ਲੋਕ ਵੀ ਪੈਦਾ ਕੀਤੇ ਨੇ ਜਿਨ੍ਹਾਂ ਨੇ ਧਰਮ, ਕੌਮ ਅਤੇ ਮਨੁੱਖਤਾ ਲਈ ਆਪਣਾ ਸਾਰਾ ਕੁਝ ਕੁਰਬਾਨ ਕਰ ਦਿੱਤਾ। ਇਸ ਲਈ ਜਦੋਂ ਜਾਪਾਨੀ ਸਾਡੇ ਇਤਿਹਾਸ ਨੂੰ ਚੇਤਾਵਨੀ ਵਜੋਂ ਪੜ੍ਹਦੇ ਨੇ, ਉਹਨਾਂ ਨੂੰ ਇਹ ਵੀ ਸਮਝਣਾ ਚਾਹੀਦਾ ਹੈ ਕਿ ਇਸ ਧਰਤੀ ਨੇ ਸੂਰਬੀਰਤਾ, ਸਹਿਣਸ਼ੀਲਤਾ ਅਤੇ ਆਤਮ ਸਮਰਪਣ ਦਾ ਸਭ ਤੋਂ ਉੱਚਾ ਦਰਜਾ ਵੀ ਪਾਇਆ ਆ। ਇੱਥੋਂ ਦੇ ਲੋਕਾਂ ਨੇ ਦੇਸ਼ ਭਗਤੀ ਦਾ ਪਾਠ ਵੀ ਪੜ੍ਹਿਆ ਆ। ਉੱਥੇ ਹੀ ਗੁਰੂਆਂ ਦੀ ਕੁਰਬਾਨੀ ਦਾ ਇਤਿਹਾਸ ਵੀ ਲਿਖਿਆ ਗਿਆ ਆ, ਜੋ ਜਾਪਾਨੀਆਂ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਹੈ। ਇਹੀ ਹੈ ਭਾਰਤ, ਜਿੱਥੇ ਧੋਖੇ ਦੇ ਪਿੱਛੇ ਵੀ ਕਿਸੇ ਨਾ ਕਿਸੇ ਸੱਚ ਦੀ ਜੋਤ ਜਗਦੀ ਹੈ, ਜਿਸ ਕਰਕੇ ਇਸ ਧਰਤੀ ਨੂੰ ਮਾਣ ਮਿਲਦਾ ਆ ਔਰ ਇਸ ਦਾ ਇਤਿਹਾਸ ਜਿਹੜਾ ਆ ਕੁਰਬਾਨੀਆਂ ਨਾਲ ਭਰਿਆ ਪਿਆ ਆ, ਇਹ ਜਾਪਾਨੀਆਂ ਨੂੰ ਜ਼ਰੂਰ ਪੜ੍ਹਨਾ ਚਾਹੀਦਾ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।